ਮੈਂ ਇਹਨਾਂ ਨੂੰ ਕਿਹਾ ਸੀ ਵੀ ਮੇਰਾ ਜ਼ਰੂਰੀ ਕੰਮ ਆ, ਮੈਨੂੰ ਗੱਡੀ ਨੂੰ ਜਾ ਲੈਣ ਦਿਓ ਬਾਹਰ। ਇਹਨਾਂ ਨੇ ਮੇਰੇ ਨਾਲ ਧੱਕਾ ਮੁੱਕੀ ਕੀਤੀ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਇੱਕ ਲੇਡੀ ਅਫਸਰ ਦੇ ਉੱਪਰ ਹੱਥ ਚੱਕ ਰਹੇ ਆ।
ਨਾਭਾ ਵਿੱਚ DSP ਅਤੇ ਕਿਸਾਨਾਂ ਦੇ ਵਿਚਕਾਰ ਤਣਾਅ ਵਾਲੀ ਘਟਨਾ ਵਾਪਰੀ, ਜੋ 22 ਸਤੰਬਰ ਨੂੰ ਹੋਈ ਸੀ। ਮਾਮਲਾ ਸ਼ੰਭੂ ਬਾਰਡਰ ਤੋਂ ਚੋਰੀ ਹੋਈਆਂ ਟਰਾਲੀਆਂ ਨਾਲ ਜੁੜਿਆ ਹੋਇਆ ਹੈ। ਕਿਸਾਨਾਂ ਦਾ ਦਾਅਵਾ ਹੈ ਕਿ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਦੇ ਪਤੀ ਪੰਕਜ ਪੱਪੂ ਨੇ ਇਹ ਟਰਾਲੀਆਂ ਆਪਣੇ ਪਲਾਟ ਵਿੱਚ ਲੁਕੋਈਆਂ ਹਨ। ਪੁਲਿਸ ਨੇ ਉਹਨਾਂ ਤੇ ਹਲਕੀ ਧਾਰਨਾ ਲਾ ਕੇ ਜ਼ਮਾਨਤ ਤੇ ਛੱਡ ਦਿੱਤਾ, ਜਿਸ ਕਰਕੇ ਕਿਸਾਨ ਨਾਰਾਜ਼ ਹੋ ਗਏ। ਇਸ tension ਨੂੰ ਦੇਖਦਿਆਂ ਚਾਰ ਵੱਡੇ ਕਿਸਾਨ ਯੂਨੀਅਨ, ਜਿਵੇਂ ਕਿ ਭਾਰਤੀ ਕਿਸਾਨ ਯੂਨੀਅਨ ਆਜ਼ਾਦ, ਪ੍ਰੇਤ ਕਲਾਂ ਅਤੇ ਕ੍ਰਾਂਤੀਕਾਰੀ ਯੂਨੀਅਨ ਨੇ DSP ਦੇ ਦਫ਼ਤਰ ਦੇ ਬਾਹਰ ਧਰਨਾ ਲਾ ਦਿੱਤਾ। DSP Mandeep Kaur ਨੇ ਕਿਹਾ ਕਿ ਜਦੋਂ ਉਹ ਦਫ਼ਤਰ ਤੋਂ ਬਾਹਰ ਨਿਕਲੀ ਤਾਂ ਕਿਸਾਨਾਂ ਨੇ ਉਹਨਾਂ ਦੀ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਧੱਕਾ ਮੁੱਕੀ ਵੀ ਹੋਈ। ਉਹ ਕਹਿੰਦੀ ਹਨ ਕਿ ਉਹ ਸਿਰਫ ਗੱਲਬਾਤ ਲਈ ਆਈ ਸਨ, ਕਿਸਾਨਾਂ ਨੂੰ ਰੋਕਣ ਲਈ ਨਹੀਂ। ਉਹਨਾਂ ਨੇ ਇਹ ਵੀ ਕਿਹਾ ਕਿ ਕੁਝ ਗੁੰਡੇ ਕਿਸਾਨਾਂ ਦੀ ਸ਼ਕਲ ਵਿੱਚ ਉੱਥੇ ਆਏ, ਜਿਨ੍ਹਾਂ ਨੇ ਉਹਨਾਂ ਨੂੰ ਗਲਤ ਤਰੀਕੇ ਨਾਲ ਟੱਚ ਕੀਤਾ। ਸੋਸ਼ਲ ਮੀਡੀਆ ਤੇ ਇਹ ਵੀ ਦਾਅਵਾ ਕੀਤਾ ਜਾ ਰਿਹਾ ਸੀ ਕਿ ਕਿਸਾਨ ਦੀ ਪਗੜੀ ਪੁਲਿਸ ਨੇ ਹਟਾਈ। DSP ਨੇ ਇਹ ਪੂਰੀ ਤਰ੍ਹਾਂ ਨਕਾਰਿਆ। ਉਹ ਕਹਿੰਦੀ ਹਨ, ਜੇ ਕਿਸੇ ਕੋਲ ਵੀ ਵੀਡੀਓ ਹੈ ਤਾਂ ਦਿਖਾ ਦਿਓ। ਮੈਂ ਆਪਣੇ ਆਪ ਕਿਸਾਨਾਂ ਨੂੰ ਕਿਹਾ ਕਿ ਤੁਸੀਂ ਗੁਰਦੁਆਰੇ ਸਾਹਿਬ ਵਿੱਚ ਜਾ ਕੇ ਕਸਮ ਖਾ ਸਕਦੇ ਹੋ ਕਿ ਪੁਲਿਸ ਨੇ ਕੋਈ ਵੀ ਗਲਤ ਕੰਮ ਕੀਤਾ। ਕਿਸਾਨਾਂ ਨੇ DSP ਤੇ ਦੋਸ਼ ਲਾਇਆ ਕਿ ਉਹਨਾਂ ਨੇ ਉਹਨਾਂ ਨਾਲ ਬਦਸਲੂਕੀ ਕੀਤੀ ਅਤੇ ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ। ਕਿਸਾਨ ਕਹਿੰਦੇ ਹਨ ਕਿ ਉਹ ਸ਼ਾਂਤੀਪੂਰਵਕ ਧਰਨਾ ਕਰ ਰਹੇ ਸਨ ਅਤੇ ਸਿਰਫ ਇਨਸਾਫ ਦੀ ਮੰਗ ਕਰ ਰਹੇ ਸਨ। ਗਮਦੌਰ ਸਿੰਘ ਨੇ ਕਿਹਾ ਕਿ DSP ਨੇ ਬਦਤਮੀਜ਼ੀ ਕੀਤੀ ਅਤੇ ਕੁਝ ਕਿਸਾਨਾਂ ਦੇ ਕੱਪੜੇ ਤੱਕ ਫਾੜੇ। ਇਸ ਘਟਨਾ ਦੇ ਪਿੱਛੇ ਇਹ ਵੀ ਕਾਰਨ ਸੀ ਕਿ ਪੰਕਜ ਪੱਪੂ ਦੇ ਖਿਲਾਫ ਪਹਿਲਾਂ ਤੋਂ ਮਾਮਲਾ ਦਰਜ ਸੀ। ਚੋਰੀ ਹੋਈ ਟਰਾਲੀਆਂ ਦਾ ਸਮਾਨ ਉਸ ਦੀ ਦੁਕਾਨ ਤੋਂ ਮਿਲਿਆ, ਪਰ ਜ਼ਮਾਨਤ ਮਿਲਣ ਕਰਕੇ ਕਿਸਾਨ ਉਸ ਦੀ ਗ੍ਰਿਫਤਾਰੀ ਮੰਗ ਰਹੇ ਸਨ। ਕੁਝ ਲਾਵਾਰਿਸ ਟਰਾਲੀਆਂ ਦਾ ਦੋਸ਼ ਵੀ ਉਸ ਅਤੇ ਉਸ ਦੀ ਪਤਨੀ ਤੇ ਲਗਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਕਿਸਾਨ ਕੋਈ ਠੋਸ ਸਬੂਤ ਨਹੀਂ ਦੇ ਸਕੇ। DSP Mandeep Kaur ਕਹਿੰਦੀ ਹਨ ਕਿ ਉਹ ਘਟਨਾ ਤੋਂ ਡਿਸਟਰਬ ਤਾਂ ਹੋਈ, ਪਰ ਸਟਰੋਂਗ ਹੈ। ਉਹਨਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਕਿ ਧਰਨੇ ਵਿੱਚ ਸਿਰਫ ਚੰਗੇ ਲੋਕਾਂ ਨੂੰ ਲਿਆਓ ਤਾਂ ਕਿ ਉਹਨਾਂ ਦੀ ਮੰਗ ਸਹੀ ਤਰੀਕੇ ਨਾਲ ਸਰਕਾਰ ਤੱਕ ਪਹੁੰਚੇ। ਇਹ ਘਟਨਾ ਦਿਖਾਉਂਦੀ ਹੈ ਕਿ ਕਿਸਾਨ ਅਤੇ ਪੁਲਿਸ ਵਿਚਕਾਰ ਟਰਸਟ ਦੀ ਕਮੀ ਹੈ ਅਤੇ ਸੋਸ਼ਲ ਮੀਡੀਆ ਤੇ ਫੈਲ ਰਹੀਆਂ ਗਲਤਫਹਿਮੀਆਂ ਸੱਚ ਨੂੰ ਤੋੜ ਮਰੋੜ ਰਹੀਆਂ ਹਨ। DSP ਅਤੇ ਕਿਸਾਨ ਦੋਹਾਂ ਨੇ ਆਪਣੇ-ਆਪਣੇ ਪੱਖ ਰੱਖੇ ਹੈ। ਹੁਣ ਜ਼ਰੂਰਤ ਹੈ ਕਿ ਇਹ ਮਾਮਲਾ ਪੀਸਫੁਲ ਤਰੀਕੇ ਨਾਲ ਸੋਲਵ ਕੀਤਾ ਜਾਵੇ।
ਮੈਂ ਇਹਨਾਂ ਨੂੰ ਕਿਹਾ ਸੀ ਵੀ ਮੇਰਾ ਜ਼ਰੂਰੀ ਕੰਮ ਆ, ਮੈਨੂੰ ਗੱਡੀ ਨੂੰ ਜਾ ਲੈਣ ਦਿਓ ਬਾਹਰ। ਇਹਨਾਂ ਨੇ ਮੇਰੇ ਨਾਲ ਧੱਕਾ ਮੁੱਕੀ ਕੀਤੀ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਇੱਕ ਲੇਡੀ ਅਫਸਰ ਦੇ ਉੱਪਰ ਹੱਥ ਚੱਕ ਰਹੇ ਆ।
ਨਾਭਾ ਵਿੱਚ DSP ਅਤੇ ਕਿਸਾਨਾਂ ਦੇ ਵਿਚਕਾਰ ਤਣਾਅ ਵਾਲੀ ਘਟਨਾ ਵਾਪਰੀ, ਜੋ 22 ਸਤੰਬਰ ਨੂੰ ਹੋਈ ਸੀ। ਮਾਮਲਾ ਸ਼ੰਭੂ ਬਾਰਡਰ ਤੋਂ ਚੋਰੀ ਹੋਈਆਂ ਟਰਾਲੀਆਂ ਨਾਲ ਜੁੜਿਆ ਹੋਇਆ ਹੈ। ਕਿਸਾਨਾਂ ਦਾ ਦਾਅਵਾ ਹੈ ਕਿ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਦੇ ਪਤੀ ਪੰਕਜ ਪੱਪੂ ਨੇ ਇਹ ਟਰਾਲੀਆਂ ਆਪਣੇ ਪਲਾਟ ਵਿੱਚ ਲੁਕੋਈਆਂ ਹਨ। ਪੁਲਿਸ ਨੇ ਉਹਨਾਂ ਤੇ ਹਲਕੀ ਧਾਰਨਾ ਲਾ ਕੇ ਜ਼ਮਾਨਤ ਤੇ ਛੱਡ ਦਿੱਤਾ, ਜਿਸ ਕਰਕੇ ਕਿਸਾਨ ਨਾਰਾਜ਼ ਹੋ ਗਏ। ਇਸ tension ਨੂੰ ਦੇਖਦਿਆਂ ਚਾਰ ਵੱਡੇ ਕਿਸਾਨ ਯੂਨੀਅਨ, ਜਿਵੇਂ ਕਿ ਭਾਰਤੀ ਕਿਸਾਨ ਯੂਨੀਅਨ ਆਜ਼ਾਦ, ਪ੍ਰੇਤ ਕਲਾਂ ਅਤੇ ਕ੍ਰਾਂਤੀਕਾਰੀ ਯੂਨੀਅਨ ਨੇ DSP ਦੇ ਦਫ਼ਤਰ ਦੇ ਬਾਹਰ ਧਰਨਾ ਲਾ ਦਿੱਤਾ। DSP Mandeep Kaur ਨੇ ਕਿਹਾ ਕਿ ਜਦੋਂ ਉਹ ਦਫ਼ਤਰ ਤੋਂ ਬਾਹਰ ਨਿਕਲੀ ਤਾਂ ਕਿਸਾਨਾਂ ਨੇ ਉਹਨਾਂ ਦੀ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਧੱਕਾ-ਮੁੱਕੀ ਵੀ ਹੋਈ। ਉਹ ਕਹਿੰਦੀ ਹਨ ਕਿ ਉਹ ਸਿਰਫ਼ ਗੱਲਬਾਤ ਲਈ ਆਈ ਸਨ, ਕਿਸਾਨਾਂ ਨੂੰ ਰੋਕਣ ਲਈ ਨਹੀਂ। ਉਹਨਾਂ ਨੇ ਇਹ ਵੀ ਕਿਹਾ ਕਿ ਕੁਝ ਗੁੰਡੇ ਕਿਸਾਨਾਂ ਦੀ ਸ਼ਕਲ ਵਿੱਚ ਉੱਥੇ ਆਏ, ਜਿਨ੍ਹਾਂ ਨੇ ਉਹਨਾਂ ਨੂੰ ਗਲਤ ਤਰੀਕੇ ਨਾਲ ਟੱਚ ਕੀਤਾ। ਸੋਸ਼ਲ ਮੀਡੀਆ ਤੇ ਇਹ ਵੀ ਦਾਅਵਾ ਕੀਤਾ ਜਾ ਰਿਹਾ ਸੀ ਕਿ ਕਿਸਾਨ ਦੀ ਪਗੜੀ ਪੁਲਿਸ ਨੇ ਹਟਾਈ। DSP ਨੇ ਇਹ ਪੂਰੀ ਤਰ੍ਹਾਂ ਨਕਾਰਿਆ। ਉਹ ਕਹਿੰਦੀ ਹਨ, ਜੇ ਕਿਸੇ ਕੋਲ ਵੀ ਵੀਡੀਓ ਹੈ ਤਾਂ ਦਿਖਾ ਦਿਓ। ਮੈਂ ਆਪਣੇ ਆਪ ਕਿਸਾਨਾਂ ਨੂੰ ਕਿਹਾ ਕਿ ਤੁਸੀਂ ਗੁਰਦੁਆਰੇ ਸਾਹਿਬ ਵਿੱਚ ਜਾ ਕੇ ਕਸਮ ਖਾ ਸਕਦੇ ਹੋ ਕਿ ਪੁਲਿਸ ਨੇ ਕੋਈ ਵੀ ਗਲਤ ਕੰਮ ਕੀਤਾ। ਕਿਸਾਨਾਂ ਨੇ DSP ਤੇ ਦੋਸ਼ ਲਾਇਆ ਕਿ ਉਹਨਾਂ ਨੇ ਉਹਨਾਂ ਨਾਲ ਬਦਸਲੂਕੀ ਕੀਤੀ ਅਤੇ ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ। ਕਿਸਾਨ ਕਹਿੰਦੇ ਹਨ ਕਿ ਉਹ ਸ਼ਾਂਤੀਪੂਰਵਕ ਧਰਨਾ ਕਰ ਰਹੇ ਸਨ ਅਤੇ ਸਿਰਫ਼ ਇਨਸਾਫ਼ ਦੀ ਮੰਗ ਕਰ ਰਹੇ ਸਨ। ਗਮਦੌਰ ਸਿੰਘ ਨੇ ਕਿਹਾ ਕਿ DSP ਨੇ ਬਦਤਮੀਜ਼ੀ ਕੀਤੀ ਅਤੇ ਕੁਝ ਕਿਸਾਨਾਂ ਦੇ ਕੱਪੜੇ ਤੱਕ ਫਾੜੇ। ਇਸ ਘਟਨਾ ਦੇ ਪਿੱਛੇ ਇਹ ਵੀ ਕਾਰਨ ਸੀ ਕਿ ਪੰਕਜ ਪੱਪੂ ਦੇ ਖਿਲਾਫ਼ ਪਹਿਲਾਂ ਤੋਂ ਮਾਮਲਾ ਦਰਜ ਸੀ। ਚੋਰੀ ਹੋਈ ਟਰਾਲੀਆਂ ਦਾ ਸਮਾਨ ਉਸ ਦੀ ਦੁਕਾਨ ਤੋਂ ਮਿਲਿਆ, ਪਰ ਜ਼ਮਾਨਤ ਮਿਲਣ ਕਰਕੇ ਕਿਸਾਨ ਉਸ ਦੀ ਗ੍ਰਿਫਤਾਰੀ ਮੰਗ ਰਹੇ ਸਨ। ਕੁਝ ਲਾਵਾਰਿਸ ਟਰਾਲੀਆਂ ਦਾ ਦੋਸ਼ ਵੀ ਉਸ ਅਤੇ ਉਸ ਦੀ ਪਤਨੀ ਤੇ ਲਗਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਕਿਸਾਨ ਕੋਈ ਠੋਸ ਸਬੂਤ ਨਹੀਂ ਦੇ ਸਕੇ। DSP Mandeep Kaur ਕਹਿੰਦੀ ਹਨ ਕਿ ਉਹ ਘਟਨਾ ਤੋਂ ਡਿਸਟਰਬ ਤਾਂ ਹੋਈ, ਪਰ ਸਟਰੋਂਗ ਹੈ। ਉਹਨਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਕਿ ਧਰਨੇ ਵਿੱਚ ਸਿਰਫ਼ ਚੰਗੇ ਲੋਕਾਂ ਨੂੰ ਲਿਆਓ ਤਾਂ ਕਿ ਉਹਨਾਂ ਦੀ ਮੰਗ ਸਹੀ ਤਰੀਕੇ ਨਾਲ ਸਰਕਾਰ ਤੱਕ ਪੁੱਜੇ। ਇਹ ਘਟਨਾ ਦਿਖਾਉਂਦੀ ਹੈ ਕਿ ਕਿਸਾਨ ਅਤੇ ਪੁਲਿਸ ਵਿਚਕਾਰ ਟਰੱਸਟ ਦੀ ਕਮੀ ਹੈ ਅਤੇ ਸੋਸ਼ਲ ਮੀਡੀਆ ਤੇ ਫੈਲ ਰਹੀਆਂ ਗਲਤਫਹਿਮੀਆਂ ਸੱਚ ਨੂੰ ਤੋੜ ਮਰੋੜ ਰਹੀਆਂ ਹਨ। DSP ਅਤੇ ਕਿਸਾਨ ਦੋਹਾਂ ਨੇ ਆਪਣੇ-ਆਪਣੇ ਪੱਖ ਰੱਖੇ ਹੈ। ਹੁਣ ਜ਼ਰੂਰਤ ਹੈ ਕਿ ਇਹ ਮਾਮਲਾ ਪੀਸਫੁਲ ਤਰੀਕੇ ਨਾਲ ਸੋਲਵ ਕੀਤਾ ਜਾਵੇ।